ਸੁਣਿਏ, ਮੰਨ ਗਏ ਤੁਹਾਡੀ ਗੱਲ।
ਹਾਂ, ਤੇ ਉੱਥੇ ਭੇਜੋ ਜਿਨ੍ਹਾਂ ਨੇ ਜਾਣਾ।
ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ, ਨਹੀਂ ਗ੍ਰਿਫਤਾਰੀ ਨਹੀਂ ਦੇ।
ਅਸੀਂ ਆਪਣੇ ਅਸੀਂ ਨਹੀਂ ਜਾ ਰਹੇ, ਲੇਡੀਜ਼ ਦਾ ਫੰਕਸ਼ਨ ਆ।
ਠੀਕ ਹੈ, ਅੱਛਾ ਠੀਕ ਹੈ ਜੀ, ਕੋਈ ਗੱਲ ਨਹੀਂ, ਨਾਰਾਜ਼ ਨਾ ਹੋਣ।
ਹਾਂ, ਇਹਦਾ ਮਤਲਬ ਤੁਸੀਂ ਜ਼ੁਬਾਨ ਵੀ ਬੰਦ ਕਰੋਗੇ?
ਨਹੀਂ ਨਹੀਂ ਜੀ, ਨਹੀਂ ਕਰ ਰਹੇ, ਨਾਰਾਜ਼ ਨਹੀਂ ਹੋ, ਨਾਰਾਜ਼ ਨਹੀਂ ਹੋਣਾ।
ਤੇ ਫਿਰ ਇੱਥੋਂ ਇਹ ਬਿਲਕੁਲ ਨਹੀਂ, ਇੱਥੇ ਖੜੇ ਆ, ਇੱਥੇ ਹੀ ਖੜੇ ਆ।
ਚਲੋ ਕਰ ਲਓ, ਕਰ ਲਓ, ਹਾਂ ਹਾਂ ਖੜੇ ਰਹੋ, ਕਰ ਲਓ ਜੀ, ਕਰ ਲਓ।
इतना धक्काशाही कर सरकार इतनी धक्काशाही है तो इतनी धक्काशाही है, इतनी
ਕਮਾਲ ਹੈ ਯਾਰ, ਇਹ ਇਹ ਹਿੰਦੂ ਡੈਮੋਕ੍ਰੈਟਿਕ ਕੰਟਰੀ ਆ ਇਹ।
ਪਲੀਜ਼
धक्काशाही, देखो हाथ में चोट लगे, बच्चे गिर गए, इतनी धक्काशाही है, इतनी धक्काशाही है,
ਕਮਾਲ ਹੈ,
ਪਲੀਜ਼ ਪਲੀਜ਼, ਸ਼ਾਂਤ ਸ਼ਾਂਤ ਸ਼ਾਂਤ,
इतनी धक्काशाही है, इतनी
ਡੈਮੋਕ੍ਰੇਸੀ ਦਾ ਕੋਈ ਰੱਖੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
इतनी धक्काशाही है।
ਕੋਈ ਸਾਈਡ ਤੇ ਖੜੇ ਨੂੰ ਅਰੈਸਟ ਕਰੋਗੇ?
हाँ?
ਨਹੀਂ ਨਹੀਂ, ਆਪ ਅਰੈਸਟ ਨਹੀਂ ਤੁਹਾਨੂੰ ਕਹਿ ਰਹੇ ਹਾਂ ਗ੍ਰਿਫਤਾਰੀ
रास्ते से जोड़ रहे हैं। हाल देखो क्या करें लेडीजों को,
पीछे, मेरे पीछे से हाथ पीछे करो,
ਨਾ,
हाल देखो लेडीजों
पीछे करो,
ਗੁੱਸਾ ਕਾਹਨੂੰ ਹੋ ਰਹੇ ਹੋ?
का।
Why why getting so angry?
हाथ पीछे करो। नहीं तो आप हम यहाँ खड़े हैं।
I am requesting you.
नहीं, वो देखिए, वो लोग जा रहे हैं।
ਨਹੀਂ, ਗੁੱਸਾ ਗੁੱਸਾ ਕਿਸ ਬਾਤ ਕਰ ਰਹੇ ਹਾਂ? ਆਮ ਰਿਕੁਐਸਟਿੰਗ you.
गुस्सा गुस्सा इस बात का कि आप रोड पर खड़े को भी कहोगे हम ਤੁਸੀਂ ਮੈਂ ਵੀ ਤਮੀਜ਼ ਨਹੀਂ ਕਰ ਰਹੇ ਹਾਂ।
ਤੁਹਾਡੇ ਨਾਲ ਤਮੀਜ਼ ਨਾਲ ਗੱਲ ਕਰ ਰਹੇ ਹੋ, ਤੁਸੀਂ ਤਾਂ ਮੇਰੇ ਤੇ ਚੜ ਰਹੇ ਹੋ। ਕਮਾਲ ਹੈ ਜੀ। Is this your attitude?
ਆ ਕਮਾਲ ਆ, ਤਾਂ ਇਹ ਇਹ ਸਾਈਡ ਤੇ ਖੜੇ ਆ, ਸਾਈਡ ਤੇ ਖੜੇ ਨੇ ਤੁਸੀਂ।
ਸਾਈਡ ਤੇ ਖੜੇ ਨੂੰ ਵੀ ਯਾਰ ਕੋਈ ਕਮਾਲ
ਅਸੀਂ ਕਹਿ ਰਹੇ ਨਾ ਜੀ ਅਰੈਸਟ
ਫਿਰ ਲੇਡੀ ਦਾ ਫੰਕਸ਼ਨ ਹੈ, ਲੇਡੀ ਕਰਨ ਦੇ ਹੋ
ਆ ਲੇਡੀਜ਼ ਦਾ ਕੰਮ ਆ,
ਹੈ, ਅਸੀਂ ਇਹ ਕਹਿ ਰਹੇ ਵੀ ਅਰੈਸਟ ਦੇਣੀ ਹੈ, ਅਰੈਸਟ ਦੇਣ ਨੂੰ ਕਹਿ ਰਹੇ ਤੁਹਾਡੇ
ਤੁਸੀਂ।
ਤੇ ਕੌਣ ਰਸਤ ਦੇਣ ਲਈ ਜਾ ਰਹੇ ਨੇ ਜਿਹੜੇ
ਕੋਲ।
ਜਿਹੜੇ ਜਣਾ।
ਆ? ਬਸ ਤਾਂ ਤੁਸੀਂ ਤੁਸੀਂ ਖਿੱਚ ਰਹੇ ਕਿਉਂ ਹੋ?
If you want to give arrest, you are not. ਕਮਾਲ ਹੈ ਜੀ।
ਕਮਾਲ, ਖਿੱਚਣ ਦਾ ਨਹੀਂ ਕੰਮ ਕੋਈ ਵੀ।
ਨਹੀਂ ਨਹੀਂ ਨਹੀਂ, ਇਦਾਂ ਨਾ ਕਰੋ ਨਾ, please please don't behave in such a way.
ਇਹਦਾ ਤੁਸੀਂ ਵੀ ਨਾ ਕਰੋ। ਮੈਂ- ਮੈਂ- ਮੇਰਾ ਬਿਹੇਵ ਠੀਕ ਹੈ, ਤੁਹਾਡਾ ਗਲਤ ਆ, ਤੁਹਾਡਾ ਗਲਤ ਆ।
That's that.
ਇਹ ਡਿਕਟੇਟਰਾਂ ਨਾਲ ਸ਼ਿਪ ਨਹੀਂ ਚੱਲਣੀ। ਇਹ ਇਹ ਠੀਕ ਆ।
I am doing my duty. Please
ਨਹੀਂ, ਇਹ ਕੋਈ ਗੱਲ ਥੋੜੀ ਹੈ ਜੀ। ਇੱਥੇ ਸਾਈਡ ਤੇ ਗ੍ਰਿਫਤਾਰੀ ਦੇਣ ਵਾਲੇ ਤੇ ਜਾ ਰਹੇ ਹਾਂ, ਅਸੀਂ ਉੱਥੇ ਵੀ ਨਹੀਂ ਗਏ।
mind the way you talk.
ਉੱਥੇ ਕਿਉਂ ਜਾਈਏ?
ਰੰਧਾਵਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ
ਨਹੀਂ, ਅਸੀਂ ਆ ਖੜੇ ਆ ਆਪਣੀ ਆਫਿਸ ਦੇ ਸਾਹਮਣੇ, ਸਾਈਡ ਤੇ ਖੜੇ ਆ।
ਰੰਧਾਵਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਪੁਲਿਸ ਦਾ ਰਵੱਈਆ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ?
ਦੇਖੋ, ਅੱਜ ਜੋ ਲੇਡੀਜ਼ ਦੇ ਉੱਤੇ ਪਾਣੀ ਦੀ ਬੁਛਾੜ ਕਰਨੀ, ਇਹਦੇ ਤੋਂ ਵੱਡਾ ਹਿੰਦੁਸਤਾਨ ਦੀ ਗਵਰਨਮੈਂਟ ਔਰ ਚੰਡੀਗੜ੍ਹ ਦੀ ਪੁਲਿਸ ਦਾ ਡਿਕਟੇਟਰਸ਼ਿਪ ਤੇ ਜਨਾਨੀਆਂ ਦੇ ਉੱਤੇ, ਜਿਨ੍ਹਾਂ ਨੂੰ ਅਸੀਂ ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ, ਇਹਨਾਂ ਨੂੰ ਵੀ ਇਹਨਾਂ ਜੰਮਿਆ ਜਿਹੜੇ ਅੱਜ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਨੇ। ਇਸ ਲਈ ਇਹ ਸਰਕਾਰ ਮੁਗਲਾਂ ਤੋਂ ਉੱਪਰ ਹੋ ਗਈ ਆ। ਇਹ ਸਰਕਾਰ ਅੰਗਰੇਜ਼ਾਂ ਨੂੰ ਵੀ ਆਪਣਾ ਛੱਡ ਗਈ ਆ ਪਿੱਛੇ। ਅੰਗਰੇਜ਼ ਵੀ ਜਿਹੜੇ ਸੀ, ਜਦੋਂ ਲੇਡੀਜ਼ ਆਉਂਦੀਆਂ ਸੀ, ਉਹ ਵੀ ਉਹਨਾਂ ਦੀ ਇੱਜ਼ਤ ਮਾਣ ਕਰਦੇ ਸੀ। ਇਹ ਚੰਡੀਗੜ੍ਹ ਪੁਲਿਸ ਲੇਡੀਜ਼ ਦੇ ਨਾਲ ਅੱਜ ਜੋ ਮਿਸਬਿਹੇਵ ਕੀਤਾ, ਇਹਦੇ ਪੂਰਾ ਪੰਜਾਬ ਕੰਡੈਮ ਕਰਦਾ। ਔਰ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜਾ ਆਪਣੀ ਮਾਂ ਦੀ, ਆਪਣੀ ਭੈਣ ਦੀ ਇੱਜ਼ਤ ਨਹੀਂ ਕਰ ਸਕਦਾ, ਉਹਨੂੰ ਖਾਕੀ ਵਰਦੀ ਪਾਉਣ ਦਾ ਕੋਈ ਹੱਕ ਨਹੀਂ।